2019 ਮਾਡਲ।
ਹਾਂਜੀ।
ਲੈ ਇਹਦੇ ਬਾਰੇ ਖੁੱਲ੍ਹ ਕੇ ਜੀ ਜਾਣਕਾਰੀ ਦੇ ਦੇ ਕਰਾਂ ਪੂਰੀ।
ਇਹਦੇ ਨਾਲ ਦੇ ਟਾਇਰ ਹੈ।
ਅੱਛਾ, ਟਾਇਰ ਇਹਦੇ ਨਾਲ ਦੇ ਨੇ।
ਹਾਂ, 16 ਦੇ ਟਾਇਰਾਂ ਵਾਲਾ।
ਓਕੇ, 16 ਦੇ ਟਾਇਰਾਂ 'ਚ ਹੈ।
ਅੱਡ ਕਲੱਚ ਵਾਲਾ।
ਠੀਕ ਹੈ, ਅਲੱਗ ਕਲੱਚ ਵਾਲਾ, ਹਾਂ।
ਹਾਂਜੀ, ਜਗਰਾਵਾਂ ਦਾ ਨੰਬਰ ਹੈ ਜੀ।
ਜਗਰਾਵਾਂ ਦਾ ਨੰਬਰ ਹੈ।
ਨਵਾਂ।
ਚਲੋ 5,10,000 ਰੁਪਈਆ ਬਾਈ, ਚਲੋ ਤੁਸੀਂ 5 ਲੱਖ ਦੀ ਮੰਨੋ ਯਾਰ, 10,000 ਹੋਰ ਚੱਕ ਦਿੰਨੇ ਆ।
ਨਵੇਂ ਨੇ ਹੁਣੇ ਪਵਾਏ।
ਮਗਰਲਾ ਟਾਇਰ ਤਾਂ ਹੈਗੇ ਨੇ ਬਿਲਕੁਲ ਹੀ ਨਵੇਂ, ਹਨਾ?
ਨਵੇਂ ਆ, ਮੂਹਰਲੇ 70 ਕੁ ਪੈਸੇ ਨੇ।
ਰਿਮਾ ਰੁਮਾ ਦਾ ਸੱਜਣੋ ਸਾਫ ਆ, ਮੂਹਰਲੇ ਟਾਇਰ ਹੈਗੇ ਨੇ 70 ਕੁ ਪੈਸੇ।
750 ਵਾਲੇ ਪਾਏ ਨੇ ਮੂਹਰਲੇ।
ਅੱਛਾ, ਇਹ ਸਾਰਾ ਓਰੀਜਨਲ ਵੀ ਆ?
ਓਰੀਜਨਲ ਆ ਬਾਈ ਸਾਰਾ।
ਕਲਮ ਕੁਲਮ ਤਾਂ ਨਹੀਂ ਕਿਤੇ ਲੱਗੀ ਹੋਈ?
ਜਮਾ ਵੀ ਕਿਤੇ ਕਲਮ ਨਹੀਂ ਹੈਗੀ ਵੀਰੇ, ਸਾਰਾ ਓਰੀਜਨਲ ਆ।
ਅੱਛਾ ਜੀ। ਲੈ ਮਿੱਤਰ ਪਿਆਰਿਓ, ਸਾਰਾ ਓਰੀਜਨਲ ਹੈ। ਪਹਿਲਾਂ ਤਾਂ ਇੰਜਣ ਦੇਖੋ ਤੁਸੀਂ ਨਾ ਵੀ ਕਿਵੇਂ ਇਹਦਾ ਲਿਸ਼ਕਾ ਮਾਰਦਾ। ਤੇ 2003 ਮਾਡਲ ਆ ਸੋਨਾਲੀਕਾ, 750 ਚ ਹੀ ਆ ਬਈ ਇਹ?
ਪੰਜਾਬ ਦਾ। ਹਾਂਜੀ ਹਾਂਜੀ ਹਾਂ।
750 ਸੱਜਣੋ। ਤੇ ਮਗਰਲਾ ਜੋੜਾ ਹੈਗਾ ਬਿਲਕੁਲ ਨਵਾਂ ਤੇ ਮੂਹਰਲਾ ਵੀ ਨਵੀਂ ਆ, ਹਨਾ?
ਹਾਂ ਹਾਂਜੀ ਹਾਂ, ਟੌਪ ਆ ਬਾਈ।
ਤੇ ਫੁੱਲ ਟੌਪ ਆ ਤੇ ਸਾਰੀ ਓਰੀਜਨਲ ਹੈ ਵੀ ਬਾਈ।
ਹਾਂਜੀ ਨਾ, ਸਾਰਾ ਓਰੀਜਨਲ ਆ ਬਾਈ।
ਠੀਕ ਹੈ। ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਹੈਗਾ ਜੀ PB 13 Sangrur ਜੀ।
ਸੰਗਰੂਰ ਦਾ ਨੰਬਰ, ਪੰਜਾਬ ਦਾ ਨੰਬਰ ਹੀ ਇਹ ਹੈ। ਜਦੋਂ ਟਰੈਕਟਰ ਤੁਹਾਨੂੰ ਇਹ ਮਿਲ ਜੂ, ਫੁੱਲ ਟੌਪ ਆ ਜੌਂਡੀਅਰ।
ਫੁੱਲ ਟੌਪ ਮਾਡਲ ਆ ਬਾਈ, ਰਿਵਰਸ ਵੀਡੀਓ। ਹਾਂ,
ਜਿਹੜੇ ਵੀ ਪੁਰਾਣੇ ਲੈਣਾ ਹੋਇਆ ਨਾ ਸੱਜਣੋ, ਕੰਡੀਸ਼ਨ ਬਹੁਤ ਸੋਹਣੀ ਪਈ ਹੈ ਟਰੈਕਟਰ ਦੀ। ਤਾਂ ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਸ਼ਹਿਰ ਬਰਨਾਲਾ ਫੇਰ ਪਹੁੰਚ ਗਏ ਅੱਜ ਆਪਾਂ ਟਰੈਕਟਰ ਮੰਡੀ ਦੇ ਵਿੱਚ। ਅੱਜ ਸਾਡੇ ਭਰਾ ਲਵੇ ਨਾ ਸੱਜਣੋ, ਗਰਲਾਲ ਲਵੇ, ਜਿੱਥੇ ਤੱਕ ਦੇਖੋਗੇ ਤੁਹਾਨੂੰ ਸਵਰਾਜ ਹੀ ਸਵਰਾਜ ਦਿਸਣੇ ਆ, ਇੱਕ ਦੋ ਨੂੰ ਛੱਡ ਕੇ। ਉਹ ਤੱਕ ਜਿੰਨੇ ਵੀ ਟਰੈਕਟਰ ਲੈ ਕੇ ਆਇਆ ਸਾਰਿਆਂ ਬਾਰੇ ਪੂਰੀ ਜਾਣਕਾਰੀ ਦਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਪਹਿਲਾਂ ਪੁੱਛਦੇ ਆਪਾਂ ਬਾਈ ਨੂੰ ਕੀ ਹਾਲ ਚਾਲ ਹੈ। ਸਰ ਕੀ ਹਾਲ ਨੇ ਜੀ, ਕਿੱਦਾਂ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂ ਵਧੀਆ ਜੀ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਹੋ?
6 ਲੈ ਕੇ ਆਇਆ ਬਾਈ।
6 ਟਰੈਕਟਰ।
ਹਾਂਜੀ
ਇਹ ਸਵਰਾਜ ਤੋਂ ਸ਼ੁਰੂਆਤ ਕਰ ਦਈਏ।
ਹਾਂਜੀ।
ਕਿੰਨਾ ਮਾਡਲ ਹੈ ਇਹ?
ਇਹ 19 ਆ ਜੀ।
2019 ਮਾਡਲ।
ਹਾਂਜੀ।
ਲੈ ਇਹਦੇ ਬਾਰੇ ਖੁੱਲ੍ਹ ਕੇ ਜੀ ਜਾਣਕਾਰੀ ਦੇ ਦੇ ਕਰਾਂ ਪੂਰੀ।
ਇਹਦੇ ਨਾਲ ਦੇ ਟਾਇਰ ਹੈ।
ਅੱਛਾ, ਟਾਇਰ ਇਹਦੇ ਨਾਲ ਦੇ ਨੇ।
ਹਾਂ, 16 ਦੇ ਟਾਇਰਾਂ ਵਾਲਾ।
ਓਕੇ, 16 ਦੇ ਟਾਇਰਾਂ 'ਚ ਹੈ।
ਅੱਡ ਕਲੱਚ ਵਾਲਾ।
ਠੀਕ ਹੈ, ਅਲੱਗ ਕਲੱਚ ਵਾਲਾ, ਹਾਂ।
ਹਾਂਜੀ, ਜਗਰਾਵਾਂ ਦਾ ਨੰਬਰ ਆ ਜੀ।
ਜਗਰਾਵਾਂ ਦਾ ਨੰਬਰ ਹੈ।
ਨਵਾਂ ਟਰੈਕਟਰ ਆ ਬਾਈ ਜਮਾ।
ਠੀਕ ਹੈ। ਕਿੰਨੇ ਘੰਟੇ ਚੱਲਿਆ ਹੈ ਬਾਈ ਇਹ?
ਇਹ ਚੱਲਿਆ 835 40 ਘੰਟੇ ਚੱਲਿਆ ਜੀ।
835 40 ਘੰਟੇ। ਜਗਰਾਵਾਂ ਦਾ ਨੰਬਰ ਹੈ, ਯਾਨੀ ਪੰਜਾਬ ਦਾ ਨੰਬਰ ਹੈ, ਹਨਾ?
ਪੰਜਾਬ ਦਾ ਜੀ, ਪੰਜਾਬ।
ਠੀਕ ਹੈ। ਲੈ ਮਿੱਤਰ ਪਿਆਰਿਓ, ਛਤਰੀ ਵੀ ਚੰਗੀ ਲੱਗੀ ਹੋਈ ਹੈ। 2000 ਕਿੰਨਾ ਮਾਡਲ ਸੀ ਬਾਈ?
19 ਵੀਰੇ।
19 ਮਾਡਲ ਹੈ ਸੱਜਣੋ, ਜਗਰਾਵਾਂ ਦਾ ਪੰਜਾਬ ਦਾ ਨੰਬਰ ਹੈ। ਤੇ ਘੰਟੇ ਕਿੰਨੇ ਦੱਸਿਆ ਸੀ ਜੀ?
830 35 ਘੰਟੇ ਚੱਲਿਆ ਹੋਊਗਾ ਜੀ ਬਸ।
830 35 ਘੰਟੇ ਸੱਜਣੋ ਚੱਲਿਆ ਹੋਇਆ, ਟਾਇਰ ਨਾਲ ਦੇ ਨੇ, ਅੱਡ ਕਲੱਚ ਵਾਲਾ ਹੈ, ਹਨਾ?
ਅੱਡ ਕਲੱਚ ਵਾਲਾ।
16 ਦੇ ਟਾਇਰਾਂ 'ਚ ਹੈ। ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਤਾਂ ਬਾਈ ਹੈਗਾ 38 6 ਲੱਖ।
6,38,000, 6,15,000 ਦਾ ਮਿਲ ਜੂ।
ਆਪਾਂ ਦੇ ਦਾਂਗੇ 6,15,000 ਦਾ ਜੀ।
ਤੇ ਪਾਰਟੀ ਦੇ ਕਿੰਨੀ ਦੇ ਨਾਮ ਆ ਬਾਈ?
ਇਹ ਫਸਟ ਪਾਰਟੀ ਦਾ ਹੀ ਹੈ ਜੀ।
ਫਸਟ ਪਾਰਟੀ ਦੇ ਨਾਮ ਖੜਾ ਹੈ।
ਹਾਂ
ਲੈ ਮਿੱਤਰ ਪਿਆਰਿਓ, ਫਸਟ ਪਾਰਟੀ ਦੇ ਨਾਮ ਹੈ, ਪੰਜਾਬ ਦਾ ਨੰਬਰ ਹੈ, 19 ਮਾਡਲ ਹੈ, 830 35 ਘੰਟੇ ਚੱਲਿਆ ਹੋਇਆ। ਜਿਹੜੇ ਵੀ ਭਰਾ ਨੇ ਲੈਣਾ ਨਾ ਸੱਜਣੋ, ਸੰਪਰਕ ਕਰ ਲਿਓ ਬਾਈ ਦੇ ਨਾਲ। ਫਸਟ ਓਨਰ ਆ, ਪਹਿਲੀ ਪਾਰਟੀ ਦੇ ਨਾਮ ਹੈ।
ਹਾਂ ਜੀ ਹਾਂ।
ਤੇ ਇਹ ਤੋਂ ਇਲਾਵਾ ਬਾਈ ਆਹ ਵਾਲਾ ਸਵਰਾਜ, ਇਹ 16 ਮਾਡਲ ਹੈ।
ਇੱਕ ਆ ਵੀਰੇ, ਇਹ 16 ਮਾਡਲ ਆ ਜੀ। ਹਾਂਜੀ।
ਠੀਕ ਹੈ। ਇਹ ਕਿੰਨੇ ਘੰਟੇ ਚੱਲਿਆ ਹੋਊ ਬਾਈ?
ਇਹ ਤਾਂ ਚੱਲਿਆ ਹੋਊ ਬਾਈ 1800-1900 ਘੰਟਾ।
18-1900 ਘੰਟਾ।
ਹਾਂ, ਪਿਛਲੇ ਟਾਇਰ ਨਾਲ ਦੀ, ਇਹਦੇ ਮੂਹਰਲੇ ਦੁਬਾਰੇ ਪਏ ਹੋਏ ਨੇ।
ਅੱਛਾ, ਠੀਕ ਹੈ।
ਹਾਂ
ਲੈ ਮਿੱਤਰ ਪਿਆਰਿਓ, ਪਿਛਲੇ ਟਾਇਰ ਨਾਲ ਦੇ ਨੇ ਤੇ ਮੂਹਰਲਾ ਜੋੜਾ ਜਿਹੜਾ ਕਿਹਦੀ ਲਗਾਇਆ ਹੋਇਆ ਨਵਾਂ, ਹਨਾ?
ਹਾਂ।
ਤੇ ਇਹਦਾ ਕਿੱਥੋਂ ਦਾ ਨੰਬਰ ਆ ਬਾਈ?
ਇਹ ਤਾਂ ਫਤਿਹਗੜ੍ਹ ਸਾਹਿਬ ਦਾ ਜੀ।
PB 23 Punjab ਦਾ ਨੰਬਰ ਇਹ ਆ। ਇਹ ਕਿੰਨੀ ਪਾਰਟੀ ਦੇ ਨਾਮ ਆ ਬਾਈ?
ਹਾਂ, ਇਹ ਵੀ ਫਸਟ ਦਾ ਹੀ ਹੈ ਜੀ।
ਫਸਟ ਪਾਰਟੀ ਦੇ ਨਾਮ ਆ। ਤੇ ਇਹਦੇ ਬਾਰੇ ਹੋਰ ਕੋਈ ਗੱਲਬਾਤ ਖੁੱਲ੍ਹ ਕੇ ਜੀ?
ਬਸ ਖੁੱਲ੍ਹਿਆ ਇੰਟਰ ਨਾਲ ਦੇ ਵੀ, ਇੰਜਨ ਉਂਜਨ ਕਲੱਚ ਖੁੱਲਿਆ ਵਾ।
ਅੱਛਾ, ਕਲੱਚ ਖੁੱਲਿਆ ਕੱਲਾ।
ਹਾਂ, ਗੇਅਰ ਗੂਰ ਸੀਲਡ ਆ ਸਾਰਾ।
ਓਕੇ, ਕੋਈ ਉਹਦਾ ਪ੍ਰੋਬਲਮ ਤਾਂ ਨਹੀਂ?
ਨਾ ਨਾ ਨਾ, ਓਰੀਜਨਲ ਟਰੈਕਟਰ, ਓਰੀਜਨਲ ਟਰੈਕਟਰ ਬਈ ਸਾਰਾ।
ਟੱਪ ਖੋਲਿਓ ਉਹਦਾ ਇੱਕ ਮਿੰਟ ਲਈ।
ਲਓ ਵੀ ਸੱਜਣੋ, ਆਹ ਕੰਡੀਸ਼ਨ ਹੈ ਤੇ ਜੇ ਕਿਸੇ ਭਰਾ ਨੇ ਲੈਣਾ ਨਾ ਸੱਜਣੋ, ਤੇ ਦੁਬਾਰੇ ਫੇਰ ਪੁੱਛ ਲੈਂਦੇ ਆ। ਕਿੰਨਾ ਮਾਡਲ ਦੱਸਿਆ ਤੀ ਬਾਈ? 16 16 ਮਾਡਲ ਹੈ ਸੱਜਣੋ, 1800 ਘੰਟਾ ਚੱਲਿਆ ਹੋਇਆ, ਮਗਰਲੇ ਟਾਇਰ ਨਾਲ ਦੇ ਨੇ ਤੇ ਮੂਹਰਲੇ ਨਵੇਂ ਪਏ ਹੋਇਆ, ਕਲੱਚ ਪਲੇਟ ਜਿਵੇਂ ਕਹਿੰਦੀ ਪਈ ਹੋਈ ਆ ਨਾ ਬਾਈ।
16 16। ਨਵੇਂ। ਹਾਂਜੀ ਹਾਂ।
ਪੰਜਾਬ ਦਾ ਨੰਬਰ ਆ, ਫਸਟ ਓਨਰ ਹੀ ਆ ਬਾਈ।
ਫਸਟ ਦਾ ਜੀ।
ਲਓ ਮਿੱਤਰੋ, ਫਸਟ ਪਾਰਟੀ ਦੇ ਨਾਮ ਹੈ ਵੀ। ਤੇ ਇਹਦਾ ਰੇਟ ਕਿੰਨਾ ਬਾਈ?
ਇਹਦਾ 5.35 ਆ ਬਾਈ, ਇਹ ਦੇ ਦਾਂਗੇ 5.10 ਦਾ।
ਲਓ ਵੀ ਸੱਜਣੋ, 5,10,000 ਰੁਪਈਆ ਬਾਈ। ਚਲੋ ਤੁਸੀਂ 5 ਲੱਖ ਦੀ ਮੰਨੋ ਯਾਰ, 10,000 ਹੋਰ ਚੱਕ ਦਿੰਨੇ ਆ। ਸੰਪਰਕ ਕਰ ਲਓ ਜਿਹੜੇ ਵੀ ਭਰਾ ਨੇ ਲੈਣਾ। 2016 ਮਾਡਲ ਹੈ ਸਵਰਾਜ। ਤੇ ਇਹ ਤੋਂ ਇਲਾਵਾ ਵੀਰੇ?
ਇੱਕ ਆਹ 12 ਮਾਡਲ ਆ ਬਾਈ।
ਇਹ 2012 ਮਾਡਲ,
ਹਾਂਜੀ।
12 ਮਾਡਲ ਹੈ। ਇਹਦੇ ਕਿਵੇਂ ਨੇ, ਇਹਦੇ ਬਾਰੇ ਵੀ ਦੱਸੋ ਕਰਾਂ।
ਪਿਛਲੇ ਟਾਇਰ ਤਾਂ ਵੀਰੇ ਜਮਾਂ ਨਵੇਂ ਨੇ, ਹੁਣੇ ਪਵਾਇਆ।
ਮਗਰਲਾ ਟਾਇਰ ਤਾਂ ਹੈਗੇ ਨੇ ਬਿਲਕੁਲ ਹੀ ਨਵੇਂ ਹਨਾ।
ਨਵੇਂ ਆ, ਮੂਹਰਲੇ 70 ਕੁ ਪੈਸੇ ਨੇ।
ਰਿਮਾ ਰੁਮਾ ਦਾ ਸੱਜਣੋ ਸਾਫ ਆ, ਮੂਹਰਲੇ ਟਾਇਰ ਹੈਗੇ ਨੇ 70 ਕੁ ਪੈਸੇ।
750 ਵਾਲੇ ਪਾਏ ਨੇ ਮੂਹਰਲੇ।
ਅੱਛਾ ਠੀਕ ਹੈ। ਤੇ ਇਹ ਕਿਵੇਂ ਪਾਰਟੀ ਦੇ ਨਾਮ ਹੋਊ ਬਾਈ?
ਇਹ ਵੀ ਫਸਟ ਕੁਆਲਿਟੀ ਦਾ ਬਾਈ।
ਫਸਟ ਪਾਰਟੀ ਦੇ ਨਾਮ ਹੈ। ਤੇ ਨੰਬਰ ਇਹਦਾ ਵੀ ਪੰਜਾਬ ਦੀ ਆ।
ਪੰਜਾਬ ਦਾ ਜੀ।
ਲੈ ਮਿੱਤਰੋ, ਪੰਜਾਬ ਦਾ ਨੰਬਰ ਆ, ਮਗਰਾਟਾ ਮਗਰੂਟਾਂ ਦਾ ਹੈਗਾ ਸਾਫ ਤੇ ਲਾਈਟਾਂ ਲੂਟਾਂ ਤੇ ਜਾਲੀਆਂ ਵਧੀਆ ਲੱਗੀਆਂ ਹੋਈਆਂ ਨੇ। ਫਤਿਹਗੜ੍ਹ ਸਾਹਿਬ ਦਾ ਨੰਬਰ ਇਹਦਾ।
ਓਰੀਜਨਲ ਆ ਬਾਈ ਸਾਰਾ, ਕਲਮ ਨਹੀਂ ਲੱਗੀ, ਟਰੈਕਟਰ ਸਾਰਾ ਓਰੀਜਨਲ ਆ।
ਅੱਛਾ, ਸਾਰਾ ਓਰੀਜਨਲ ਹੈ,
ਹਾਂ, ਮੂਹਰੇ ਇਕੱਲੇ ਗੋਡਿਆਂ ਤੇ ਮਾਰਿਆ ਪਿਆ ਮਾੜਾ ਮੋਟਾ ਜਿਹਾ।
ਠੀਕ ਹੈ, ਓਕੇ।
ਹੂੰ।
ਤੇ ਲਓ ਮਿੱਤਰੋ, ਜਿਹੜੇ ਭਰਾ ਨੇ ਲੈਣਾ ਨਾ ਕਰ ਲਓ ਸੰਪਰਕ। 2012 ਮਾਡਲ ਹੈ। ਤੇ ਬਈ ਇਹਦਾ ਰੇਟ ਕਿੰਨਾ ਹੈ?
ਇਹਦਾ 58,000 ਆ ਜੀ, 4 ਲੱਖ। ਇਹ ਦੇ ਦਾਂਗੇ 35,000 ਦਾ ਜੀ।
4,58,000, 4,35,000 ਦਾ ਮਿਲ ਜੂ।
ਹਾਂ, ਖੁੱਲਿਆ ਨਹੀਂ ਮੈਨੂੰ ਨਾਲ ਦੇ ਆ।
ਲੈ ਮਿੱਤਰੋ, 4,35,000 ਦੇ ਵਿੱਚ ਨਾ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਸਕਦੇ ਹੋ। ਕਰ ਲਓ ਸੰਪਰਕ, ਨੰਬਰ ਸਕਰੀਨ ਤੇ। ਇਹਨਾਂ ਤੋਂ ਇਲਾਵਾ ਵੀਰੇ ਹੋਰ ਕਿਹੜਾ?
ਇਹਨਾਂ ਤੋਂ ਇਲਾਵਾ ਸੋਨਾਲੀਕਾ ਤੋਂ ਪਰੇ ਸਟਾਰਟ ਆ ਬਾਈ ਤਿੰਨ ਟਰੈਕਟਰ। ਆਹ ਸੋਨਾਲੀਕਾ ਤਿੰਨ ਮਾਡਲ।
ਆਹ ਸੋਨਾਲੀਕਾ, ਇਹ ਕਿੰਨਾ ਮਾਡਲ ਹੈ ਜੀ?
ਹਾਂਜੀ, ਇਹ ਤਿੰਨ ਮਾਡਲ ਆ ਜੀ।
2003 ਮਾਡਲ।
ਹਾਂਜੀ, ਓਰੀਜਨਲ ਆ ਬਾਈ ਸਾਰਾ, ਜਮਾ ਵੀ ਕਿਤੇ ਕਲਮ ਨਹੀਂ ਹੈਗੀ ਵੀਰੇ, ਸਾਰਾ ਓਰੀਜਨਲ ਆ।
ਇਹ ਸਾਰਾ ਓਰੀਜਨਲ ਹੈ ਵੀਰੇ? ਕਲਮ ਕੁਲਮ ਤਾਂ ਨਹੀਂ ਕਿਤੇ ਲੱਗੀ ਹੋਈ? ਅੱਛਾ ਜੀ। ਲੈ ਮਿੱਤਰ ਪਿਆਰਿਓ, ਸਾਰਾ ਓਰੀਜਨਲ ਹੈ। ਪਹਿਲਾਂ ਤਾਂ ਇੰਜਣ ਦੇਖੋ ਤੁਸੀਂ ਨਾ ਵੀ ਕਿਵੇਂ ਇਹਦਾ ਲਿਸ਼ਕਾ ਮਾਰਦਾ, ਤੇ ਸਾਰੀ ਬਾਈ ਕਹਿੰਦਾ ਓਰੀਜਨਲ ਹੈ। ਟਾਇਰ ਇਹਦੇ ਵੀ ਨਵੇਂ ਨੇ, 14 ਦੇ ਟਾਇਰਾਂ ਦੇ ਵਿੱਚ ਹੈ।
ਹਾਂ, ਜੇ ਕੇ ਦੇ ਟਾਇਰ ਨੇ,
ਤੇ ਕਿਹੜੀ ਕੰਪਨੀ ਦੇ ਉਸਤਾਦ ਇਹ?
ਜੇ ਕੇ ਵੀਰੇ,
ਜੇਕੇ ਦੇ ਟਾਇਰ ਨੇ ਸੱਜਣੋ। ਮਗਰਾਟਾਂ ਦੀ ਸਫਾਈ ਦੇਖ ਲਓ, ਰਿਮ ਰੁਮ ਬਿਲਕੁਲ ਐ ਘੈਂਟ ਗੱਲਬਾਤ ਪਈ ਆ। ਤੇ ਪਿੱਛੋਂ ਵੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਦੇ ਆ ਟਰੈਕਟਰ ਦੀ। 2003 ਮਾਡਲ ਆ ਸੋਨਾਲੀਕਾ, 750 ਜੀ ਆ ਬਈ ਇਹ, 750 ਸੱਜਣੋ।
ਪੰਜਾਬ ਤੋਂ। ਹਾਂਜੀ ਹਾਂਜੀ ਹਾਂ
ਤੇ ਮਗਰਲਾ ਜੋੜਾ ਹੈਗਾ ਬਿਲਕੁਲ ਨਵਾਂ ਤੇ ਮੂਹਰਲਾ ਵੀ ਨਵੀਂ ਆ ਹਨਾ।
ਹਾਂ ਹਾਂਜੀ ਹਾਂ।
ਤੇ ਬਾਈ ਇਹਦੇ ਰੇਟ ਦੀ ਜੇ ਗੱਲ ਕਰੀਏ,
ਇਹਦਾ ਰੇਟ 2.75 ਆ ਬਾਈ, 2.5 ਲੱਖ ਦਾ ਦੇਵਾਂਗੇ।
ਅੱਛਾ ਮਤਲਬ 2,50,000 ਦਾ ਮਿਲ ਜੂ।
ਹਾਂਜੀ,
ਲੈ ਵੀ ਸੱਜਣੋ, 2.5 ਲੱਖ ਦੇ ਵਿੱਚ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਸਕਦੇ ਹੋ। ਮਲੇਰਕੋਟਲੇ ਦਾ ਨੰਬਰ ਹੈ ਪੰਜਾਬ ਦਾ। ਇਹ ਕਿੰਨੀ ਪਾਰਟੀ ਦੇ ਨਾਮ ਹੋਊ ਬਈ?
ਇਹ ਦੂਜੇ ਆ ਜੀ।
ਸੈਕੰਡ ਪਾਰਟੀ ਦੇ ਨਾਮ ਹੈ। ਲੈ ਵੀ ਸੱਜਣੋ, ਸੈਕੰਡ ਪਾਰਟੀ ਦੇ ਨਾਮ ਹੈ, 750 ਸੋਨਾਲੀਕਾ 2003 ਮਾਡਲ ਹੈ ਤੇ 2.5 ਲੱਖ ਰੁਪਏ ਦਾ ਟਰੈਕਟਰ ਬਣੂ ਇਹ। ਮਗਰਲਾ ਜੋੜਾ ਬਿਲਕੁਲ ਚੌਕੜਾ ਨਵਾਂ ਹੀ ਹੈ ਨਾ ਬਈ?
ਹਾਂਜੀ ਹਾਂ।
ਚੌਕੜਾ ਸੱਜਣੋ ਨਵਾਂ ਲੱਗਿਆ ਹੋਇਆ। ਜਿਹੜੇ ਵੀ ਭਰਾ ਨੇ ਲੈਣਾ ਨਾ ਤਾਂ ਕਰ ਲਿਓ ਸੰਪਰਕ। ਇਹ ਤੋਂ ਇਲਾਵਾ ਬਾਈ?
800 ਜੌਂਡੀਅਰ ਆ ਬਾਈ, 18 ਮਾਡਲ।
18 ਮਾਡਲ ਜੌਂਡੀਅਰ, ਓਕੇ,
ਹਾਂਜੀ, ਫੁੱਲ ਟੌਪ ਆ ਬਾਈ।
ਫੁੱਲ ਟੌਪ ਆ ਤੇ ਸਾਰੀ ਓਰੀਜਨਲ ਹੈ ਵੀ ਬਾਈ।
ਹਾਂਜੀ, ਨਾ ਸਾਰਾ ਓਰੀਜਨਲ ਆ ਬਾਈ।
ਠੀਕ ਹੈ। ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਹੈਗਾ ਜੀ PB 13 Sangrur ਜੀ।
ਸੰਗਰੂਰ ਦਾ ਨੰਬਰ, ਪੰਜਾਬ ਦਾ ਨੰਬਰ ਹੀ ਇਹ ਹੈ। ਲੈ ਮਿੱਤਰੋ, ਪੰਜਾਬ ਦਾ ਨੰਬਰ ਹੈ, 18 ਮਾਡਲ ਹੈ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ,
ਰੇਟ ਤਾਂ ਹੈਗਾ ਜੀ ਇਹਦਾ 6,75,000। ਇਹ ਦੇਵਾਂਗੇ 6.5 ਦਾ ਜੀ।
6,75,000 ਰੁਪਿਆ, 6.5 ਲੱਖ ਦਾ।
ਹਾਂ,
ਲੈ ਵੀ ਸੱਜਣੋ, ਚੰਗੀ ਛਤਰੀ ਲੱਗੀ ਹੋਈ ਹੈ, ਰਿੰਮਾਂ ਰੁੰਮਾਂ ਦਾ ਬਹੁਤ ਸਾਫ਼ ਹੈ ਟਰੈਕਟਰ ਤੇ ਇੰਜਨ ਗੇਅਰ ਤਾਂ ਪੂਰੀ ਫੁੱਲ ਗਾਰੰਟੀ ਹੈ ਬਾਈ।
ਫਸਟ ਪਾਰਟੀ ਦਾ ਜੀ, ਜਮਾ ਨਵਾਂ ਟਰੈਕਟਰ ਬਾਈ ਉਹ, ਫਸਟ ਪਾਰਟੀ ਦਾ ਜੀ।
ਅੱਛਾ, ਫਸਟ ਪਾਰਟੀ ਦੇ ਨਾਮ ਹੈ, ਠੀਕ ਹੈ। ਲੈ ਮਿੱਤਰ ਪਿਆਰਿਓ, ਜਿਹੜੇ ਵੀ ਭਰਾ ਨੇ ਟਰੈਕਟਰ ਲਿਜਾਣੇ ਹੋਏ ਨਾ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਫਟਾਫਟ ਕੰਟੈਕਟ ਕਰ ਲਿਓ। ਇਹ ਹੈਗਾ 2013 ਮਾਡਲ, 18 ਮਾਡਲ ਹੈ ਸੱਜਣੋ।
18 ਜੀ 18,
6,75,000 ਰੁਪਏ ਬਾਈ ਨੇ ਡਿਮਾਂਡ ਕੀਤੀ ਹੈ। ਤੇ ਬਾਈ ਆਪਾਂ ਮੌਕੇ ਤੇ ਕਿੰਨੇ ਦਾ ਦੇ ਦਾਂਗੇ?
6.5 ਦਾ ਜੀ।
6.5 ਲੱਖ ਦਾ ਸੱਜਣੋ ਟਰੈਕਟਰ ਤੁਹਾਨੂੰ ਇਹ ਮਿਲ ਜੂ, ਫੁੱਲ ਟੌਪ ਹੈ, ਜੌਂਡੀਅਰ।
ਫੁੱਲ ਟੌਪ ਮਾਲ ਆ ਬਈ, ਰਿਵਰਸ ਵੀ ਹਾਂ।
ਜਿਹੜੇ ਵੀ ਭਰਾ ਨੇ ਲੈਣਾ ਹੋਇਆ ਨਾ ਸੱਜਣੋ, ਕੰਡੀਸ਼ਨ ਬਹੁਤ ਸੋਹਣੀ ਪਈ ਹੈ ਟਰੈਕਟਰ ਦੀ, ਤਾਂ ਕਰ ਲਓ ਸੰਪਰਕ। ਇਹ ਤੋਂ ਇਲਾਵਾ ਵੀਰੇ ਆਹ ਵਾਲਾ
ਇੱਕ ਆ 11 ਮਾਡਲ ਆ ਬਈ, ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ 2011 ਮਾਡਲ ਹੈ। ਲੈ ਵੀ ਸੱਜਣੋ, ਮਗਰਾਟ ਮਗਰੂਟ ਵਧੀਆ ਟੇਪ ਕੀਤੇ ਹੋਏ ਆ ਤੇ ਟਾਇਰ ਇਹਦੇ 70 ਪੈਸੇ ਸੱਜਣੋ ਟਾਇਰ ਪਏ ਨੇ, ਸਾਰਾ ਓਰੀਜਨਲ ਹੈ।
ਟਾਇਰ ਹੈਗੇ 70 ਪੈਸੇ ਬਈ, ਓਰੀਜਨਲ ਆ ਸਾਰਾ ਇਹ ਵੀ, ਇੰਜਨ ਉਂਜਨ ਖੁੱਲਿਆ ਨਹੀਂ, ਨਾਲ ਦੀ ਆ ਜੀ।
ਅਸਾਂ ਇੰਜਨ ਇਹਦੇ ਨਾਲ ਦੀ ਆ, ਖੁੱਲਿਆ ਵੀ ਨਹੀਂ ਹੋਇਆ। ਓਕੇ। ਲੈ ਮਿੱਤਰ ਪਿਆਰਿਓ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਕਰ ਲਓ ਚੈੱਕ। ਛਤਰੀ ਸੁਤਰੀ ਚੰਗੀ ਲੱਗੀ ਹੋਈ ਆ, ਕੰਡੀਸ਼ਨ ਦਾ ਵੀ ਸੋਹਣਾ, ਘੋੜਾ ਬੰਪਰ ਲੱਗਿਆ ਹੋਇਆ ਮੂਰੇ ਤੇ ਨੰਬਰ ਇਹਦਾ ਵੀ ਪੰਜਾਬ ਦਾ ਹੀ ਆ ਬਾਈ, ਹਨਾ?
ਹਾਂਜੀ ਹਾਂ, ਪੰਜਾਬ ਆ ਬਈ।
ਤੇ 2011 ਮਾਡਲ ਹੈ। ਤੇ ਇਹਦੇ ਰੇਟ ਦੀ ਬਾਈ ਜੇ ਗੱਲ ਕਰੀਏ,
ਰੇਟ ਤਾਂ ਹੈਗਾ 4.15 ਦੇ ਦਾਂਗੇ, 3.85 ਦਾ ਬਈ।
3,85,000 ਦਾ ਹੈ।
ਹਾਂਜੀ
2.75 ਦਾ ਕਰ ਉਹ ਕਰ ਦਈਏ ਆਪਣੇ, 3.75 ਦਾ ਹੋਣਾ ਨਹੀਂ।
ਹਾਂਜੀ, ਨਹੀਂ ਪੌਣੇ ਦਾ ਨਹੀਂ ਹੋਣਾ ਜੀ, ਮਾਨਤਾ ਨਹੀਂ ਕਰਾਂਗੇ ਜੀ।
ਅੱਛਾ, ਲੈ ਮਿੱਤਰ ਪਿਆਰਿਓ, ਨੰਬਰ ਬਾਈ ਦਾ ਸਕਰੀਨ ਤੇ ਕਰ ਲਓ ਸੰਪਰਕ। ਤੇ ਅੱਜ ਬਾਈ ਉਰੀ ਆਏ ਹੋਏ ਨੇ, ਸੋਮਵਾਰ ਆ, ਬਰਨਾਲੇ ਮੰਡੀ ਦੇ ਵਿੱਚ। ਤੇ ਉਸਤਾਦ, ਜੇ ਕੱਲ ਨੂੰ ਕੋਈ ਫੋਨ ਕਰੇ ਭਰਾ, ਕਿੱਥੇ ਮਿਲੋਗੇ?
ਫਰਵਾਹੀ ਜੀ ਪਿੰਡ।
ਪਿੰਡ ਫਰਵਾਹੀ ਸੱਜਣੋ, ਬਰਨਾਲੇ ਜ਼ਿਲ੍ਹੇ ਦੀ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਪੈ ਜਾਂਦਾ। ਜਿਹੜੇ ਵੀ ਭਰਾ ਨੂੰ ਜਿਹੜੇ ਵੀ ਟਰੈਕਟਰ ਦੀ ਜ਼ਰੂਰਤ ਆ ਨਾ, ਜਿੰਨੇ ਵੀ ਟਰੈਕਟਰ ਤੁਸੀਂ ਵੀਡੀਓ ਦੇ ਵਿੱਚ ਵੇਖਿਆ, ਤਾਂ ਨੰਬਰ ਬਾਈ ਦਾ ਸਕਰੀਨ ਤੇ ਆ, ਕਰ ਲਓ ਸੰਪਰਕ। ਤੇ ਇਹਨਾਂ ਟਰੈਕਟਰਾਂ ਤੋਂ ਇਲਾਵਾ ਬਾਈ ਹੋਰ ਵੀ ਟਰੈਕਟਰ ਹੁੰਦੇ ਨੇ ਆਪਣੇ ਲਵੇ?
ਹੈਗੇ ਆ ਬਾਈ ਹੋਰ ਵੀ ਟਰੈਕਟਰ, ਇੱਕ 960 ਹੈਗਾ ਘਰੇ, ਇੱਕ ਸੋਨਾਲੀਕਾ ਹੈਗਾ 12 ਮਾਡਲ।
ਠੀਕ ਹੈ। ਅੱਛਾ। ਲੈ ਮਿੱਤਰ ਪਿਆਰੇ, ਹੋਰ ਵੀ ਜੇ ਕੋਈ ਟਰੈਕਟਰ ਲੈਣਾ ਹੋਵੇ ਨਾ, ਜਦੋਂ ਮਰਜ਼ੀ ਬਾਈ ਨਾਲ ਸੰਪਰਕ ਕਰ ਲਿਓ। ਮਿਹਰਬਾਨੀ ਜੀ, ਧੰਨਵਾਦ।